ਜਦੋਂ ਕੋਈ ਵੀ ਸ਼ਰਧਾਲੂ ਸ਼ਰਧਾ ਭਾਵਨਾ ਨਾਲ baba Deep Singh Ji ਦੀ ਤਸਵੀਰ ਵੱਲ ਝਾਕਦਾ ਹੈ ਤਾਂ shrigurunanakdev ji ਦੁਆਰਾ ਉਚਾਰੀਆਂ ਇਹ ਪੰਕਤੀਆਂ ਬਦੋ-ਬਦੀ ਸੁਰਤ ਵਿੱਚ ਆ ਜਾਂਦੀਆਂ ਹਨ। ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਉਹ ਸੂਰਮੇ ਸਨ ਜਿਨ੍ਹਾਂ ਨੇ ਆਪਣਾ ਸਿਰ ਧੜ ਤੋਂ ਜੁਦਾ ਹੋਣ ਤੋਂ ਬਾਅਦ ਵੀ ਆਪਣਾ ਵਚਨ ਪੂਰਾ ਕੀਤਾ ਅਤੇ darbar sahib ਸ੍ਰੀ Amritsar ਨੂੰ ਆਜ਼ਾਦ ਕਰਾਉਣ ਲਈ ਅੰਤ ਤੱਕ ਦੁਸ਼ਮਣਾਂ ਨਾਲ ਲੜਦੇ ਰਹੇ ਅਤੇ ਕਿਵੇਂ ਦਿਨ ਵਿੱਚ ਚੌਦਾਂ ਚੌਦਾਂ ਘੰਟੇ ਕਲਮ ਚਲਾਉਂਦੇ ਅਤੇ ਲੋੜ ਪੈਣ ਤੇ ਪਝੱਤਰ ਸਾਲ ਦੀ ਉਮਰ ਵਿੱਚ ਅਠਾਰਾਂ ਸੇਰ ਦਾ ਖੰਡਾ ਫੜ ਕੇ ਦੁਸ਼ਮਣਾਂ ਦੇ ਦੰਦ ਵੀ ਖੱਟੇ ਕਰਨ ਤੋਂ ਪਿੱਛੇ ਨਹੀਂ ਹਟੇ। ਅਤੇ ਜੇਕਰ ਕੌਮ ਵਿੱਚੋਂ ਉਹਨਾਂ ਦੇ ਸਤਿਕਾਰ ਦੀ ਗੱਲ ਕਰੀਏ, ਜਿਸ ਸਮੇਂ ਸਤਾਰਾਂ ਸੌ ਤੇਤੀ ਵਿੱਚ ਨਵਾਬ ਕਪੂਰ ਸਿੰਘ ਨੂੰ ਨਵਾਬੀ ਪੇਸ਼ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਇਹ ਨਵਾਬੀ ਸਾਹਮਣੇ ਬੈਠੇ ਕੌਮ ਦੀਆਂ ਸਭ ਤੋਂ ਮਹਾਨ ਸ਼ਖਸੀਅਤਾਂ ਇਹਨਾਂ ਪੰਜਾਂ ਦੇ ਪੈਰਾਂ ਨੂੰ ਛੁਹਾ ਕੇ ਮੇਰੀ ਝੋਲੀ ਵਿੱਚ ਪਾਈ ਜਾਵੇ ਤਾਂ ਮੈਂ ਇਸ ਨੂੰ ਫੇਰ ਹੀ ਪ੍ਰਵਾਨ ਕਰਾਂਗਾ। ਉਹਨਾਂ ਪੰਜਾਂ ਸਿੰਘਾਂ ਵਿੱਚ ਵੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਸੁਕਰਚੱਕੀਆ, ਸਰਦਾਰ ਦਰਬਾਰਾ ਸਿੰਘ ਜੀ, ਸਰਦਾਰ ਕਰਮ ਸਿੰਘ ਜੀ ਸ਼ਹੀਦ ਅਤੇ ਉਹਨਾਂ ਦੇ ਨਾਲ ਬਾਬਾ ਦੀਪ ਸਿੰਘ ਜੀ ਵੀ ਮੌਜੂਦ ਸਨ। ਇਸ ਵੀਡੀਓ ਵਿੱਚ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਤੇ ਚਾਨਣਾ ਪਾਵਾਂਗੇ, ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸ਼ੁਰੂ ਤੋਂ ਗੱਲ ਕਰੀਏ ਤਾਂ ਬਾਬਾ ਦੀਪ ਸਿੰਘ ਜੀ ਦਾ ਜਨਮ ਪੋਹਵਿੰਡ Amritsar ਵਿੱਚ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਨੂੰ ਹੋਇਆ। ਇਹਨਾਂ ਦੇ ਮਾਤਾ ਜੀ ਦਾ ਨਾਂ ਜਿਉਣੀ ਜੀ ਤੇ ਪਿਤਾ ਜੀ ਭਾਈ ਭਗਤਾ ਜੀ ਸਨ। ਜੇਕਰ ਇਹਨਾਂ ਦੇ ਪਰਿਵਾਰ ਪਿਛੋਕੜ ਦੀ ਗੱਲ ਕਰੀਏ ਤਾਂ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਮਿਡਲ ਏਸ਼ੀਆ ਸਾਈਡ ਤੋਂ ਕੁਝ ਫਿਰਕੂ ਕਬੀਲੇ ਇੱਥੇ ਪਿੰਡਾਂ ਦੇ ਰੂਪ ਵਿੱਚ ਆ ਕੇ ਵਸ ਗਏ ਸੀ। ਇਹਨਾਂ ਦਾ ਕਬੀਲਾ ਸਮੇਂ ਦੇ ਨਾਲ ਨਾਲ ਬਹੁਤ ਵਧਿਆ ਫੁੱਲਿਆ। ਬਾਬਾ ਦੀਪ ਸਿੰਘ ਜੀ ਦੇ ਬਚਪਨ ਦਾ ਨਾਂ ਦੀਪਾ ਸੀ। ਬਾਬਾ ਦੀਪ ਸਿੰਘ ਜੀ ਜਦੋਂ ਬਚਪਨ ਵਿੱਚ ਪਰਿਵਾਰ ਸਮੇਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਲਈ ਜਾਂਦੇ ਹਨ ਤੇ ਉਹਨਾਂ ਦਾ ਮਨ ਇੰਨਾ ਲੱਗਦਾ ਹੈ ਕਿ ਉਹ ਵਾਪਸ ਨਹੀਂ ਆਉਂਦੇ ਅਤੇ ਉੱਥੇ ਅਨੰਦਪੁਰ ਵਿੱਚ ਰਹਿ ਕੇ ਹੀ ਆਪਣੀ ਸਿੱਖਿਆ ਪ੍ਰਾਪਤ ਕੀਤੀ। ਛੇਤੀ ਹੀ ਉਹ ਸੰਸਕ੍ਰਿਤੀ, ਗੁਰਮੁਖੀ ਅਤੇ ਫਾਰਸੀ 'ਚ ਨਿਪੁੰਨ ਹੋ ਗਏ। ਇਸ ਦੇ ਨਾਲ ਨਾਲ ਉਹਨਾਂ ਨੇ ਅਨੰਦਪੁਰ ਵਿਖੇ ਸ਼ਸਤਰ ਵਿੱਦਿਆ ਵੀ ਪ੍ਰਾਪਤ ਕੀਤੀ। ਇਸ ਤਰ੍ਹਾਂ ਉਹਨਾਂ ਦਾ ਨਾਮ ਕੌਮ ਦੇ ਮੁੱਖ ਯੋਧਿਆਂ ਅਤੇ ਮੁੱਖ ਵਿਦਵਾਨਾਂ ਵਿੱਚ ਆਉਣ ਲੱਗ ਪਿਆ। ਜਦੋਂ ਖਾਲਸਾ ਪੰਥ ਸਾਜਿਆ ਗਿਆ ਸੀ ਤਾਂ ਉੱਥੇ ਹਜ਼ਾਰਾਂ ਭਾਗਾਂ ਵਾਲੇ ਸਿੰਘਾਂ ਵਿੱਚ ਬਾਬਾ ਦੀਪ ਸਿੰਘ ਜੀ ਨੇ ਵੀ ਅੰਮ੍ਰਿਤ ਛਕਿਆ ਸੀ। ਉਸ ਤੋਂ ਬਾਅਦ ਸਤਾਰਾਂ ਸੌ ਤਿੰਨ ਈਸਵੀ ਵਿੱਚ ਬਾਬਾ ਦੀਪ ਸਿੰਘ ਜੀ ਦੇ ਪਿਤਾ ਅਨੰਦਪੁਰ ਸਾਹਿਬ ਵਿਖੇ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਲੈ ਕੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਨਾਲ ਵਾਪਸ ਆਪਣੇ ਪਿੰਡ ਲੈ ਗਏ।
ਪਿੰਡ ਆ ਕੇ ਬਾਬਾ ਜੀ ਨੇ ਆਪਣੇ ਇਲਾਕੇ ਵਿੱਚ ਗੁਰਮੁਖੀ ਅਤੇ ਸਿੱਖੀ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ। ਸਤਾਰਾਂ ਸੌ ਚਾਰ ਈਸਵੀ ਵਿੱਚ ਅਨੰਦਪੁਰ ਸਾਹਿਬ ਨੂੰ ਘੇਰਾ ਪੈਣ ਤੋਂ ਲੈ ਕੇ ਸਰਸਾ ਕੰਢੇ ਹੋਇਆ ਪਰਿਵਾਰ ਵਿਛੋੜਾ ਅਤੇ ਸਾਕਾ ਸਰਹੰਦ, ਇਹਨਾਂ ਸਾਰੇ ਵਰਤਾਰਿਆਂ ਦੌਰਾਨ ਬਾਬਾ ਦੀਪ ਸਿੰਘ ਜੀ ਆਪਣੇ ਜੱਦੀ ਪਿੰਡ ਹੀ ਸਨ, ਕਿਉਂਕਿ ਉਸ ਸਮੇਂ ਸੰਚਾਰ ਦੇ ਕੋਈ ਬਹੁਤੇ ਸਾਧਨ ਨਹੀਂ ਸਨ। ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵਾਪਰੇ ਇਸ ਵਰਤਾਰੇ ਬਾਰੇ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਬਾਅਦ ਵਿੱਚ ਪਤਾ ਲੱਗਿਆ ਸੀ। ਦੁਨੀਆ ਉੱਪਰ ਵਿਲੱਖਣ ਇਤਿਹਾਸ ਰਚਣ ਤੋਂ ਬਾਅਦ ਜਦੋਂ ਗੁਰੂ ਸਾਹਿਬ ਦਮਦਮਾ ਸਾਹਿਬ ਪਹੁੰਚੇ ਤਾਂ ਇਹ ਸਮਾਂ ਜੰਗਾਂ ਯੁੱਧਾਂ ਤੋਂ ਬਾਅਦ ਥੋੜ੍ਹਾ ਸ਼ਾਂਤੀ ਵਾਲਾ ਸੀ। ਇਸ ਸਮੇਂ ਦੌਰਾਨ ਗੁਰੂ ਸਾਹਿਬ ਜੀ ਨੇ ਨੌਵੇਂ ਗੁਰੂ ਜੀ ਦੀ ਬਾਣੀ ਨੂੰ ਆਦਿ ਗ੍ਰੰਥ ਵਿੱਚ ਲਿਖਾਉਣ ਦਾ ਕਾਰਜ ਆਰੰਭ ਕੀਤਾ। ਇਸ ਕੰਮ ਲਈ ਕੌਮ ਦੇ ਦੋ ਵਿਦਵਾਨ ਬੁਲਾਏ ਗਏ ਸਨ, ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ। ਉਸ ਸਮੇਂ ਸ੍ਰੀ ਆਦਿ ਗ੍ਰੰਥ ਜੀ ਦੀ ਮੁੱਖ ਬੀੜ ਧੀਰ ਮੱਲੀਆਂ ਕੋਲ ਸੀ। ਜਦੋਂ ਉਹਨਾਂ ਨੇ ਖੋਟੀ ਨੀਤ ਦਿਖਾਉਂਦੇ ਹੋਏ ਇਸ ਨੂੰ ਦੇਣ ਤੋਂ ਮਨ੍ਹਾ ਕਰ ਦਿੱਤਾ, ਇਸ ਮਹਾਨ ਕਾਰਜ ਨੂੰ ਸੰਪੂਰਨ ਕਰਨ ਵਿੱਚ ਅੜਚਣ ਖੜ੍ਹੀ ਹੋ ਗਈ, ਤਾਂ ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਖ ਨਾਲ ਪੂਰੇ ਆਦਿ ਗ੍ਰੰਥ ਦਾ ਉਚਾਰਨ ਕੀਤਾ ਅਤੇ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਨੇ ਪੂਰੇ ਲਿਖਤ ਰੂਪ ਵਿੱਚ ਉਤਾਰਿਆ ਤੇ ਇਹ ਮਹਾਨ ਕਾਰਜ ਸੰਪੂਰਨ ਹੋਇਆ। ਤੇ ਇੱਥੇ ਕੁਝ ਲੋਕਾਂ ਦੇ ਮਨ ਵਿੱਚ ਸ਼ੰਕਾ ਹੋ ਜਾਂਦੀ ਹੈ ਕਿ ਤਿੰਨ ਦਿਨਾਂ ਵਿੱਚ ਪੜ੍ਹ ਕੇ ਸੰਪੂਰਨ ਹੋਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਨ ਸਰੂਪ ਯਾਦ ਕਿਵੇਂ ਹੋ ਸਕਦਾ ਹੈ? ਪਰ ਅਜੇ ਕੁਝ ਸਾਲ ਪਹਿਲਾਂ ਦੀ ਹੀ ਗੱਲ ਹੈ, ਜਦੋਂ ਮਸ਼ਹੂਰ ਇਤਿਹਾਸਕਾਰ ਸਰਦਾਰ ਕਾਹਨ ਸਿੰਘ ਨਾਭਾ ਜੀ ਦੇ ਪਿਤਾ ਜੀ ਨਰਾਇਣ ਦਾਸ ਇਸ ਦੁਨੀਆ ਤੇ ਮੌਜੂਦ ਸੀ। ਉਹਨਾਂ ਨੂੰ ekonkar ਤੋਂ ਲੈ ਕੇ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜ਼ਬਾਨੀ ਯਾਦ ਸੀ। ਇਹ ਆਮ ਇਨਸਾਨ ਇੰਨੀ ਸਮਰੱਥਾ ਰੱਖਦਾ ਹੈ ਤਾਂ ਫਿਰ ਦੁਨੀਆ ਦੇ ਮਾਲਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਈ ਕਿੱਡੀ ਕੁ ਵੱਡੀ ਗੱਲ ਹੋਵੇਗੀ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਰਵਾਨਾ ਹੋਏ ਤਾਂ ਬਾਬਾ ਦੀਪ ਸਿੰਘ ਜੀ ਨੂੰ ਇੱਥੇ ਦਮਦਮਾ ਸਾਹਿਬ ਵਿੱਚ ਰਹਿ ਕੇ ਹੀ ਸਿੱਖੀ ਪ੍ਰਚਾਰ ਕਰਨ ਦਾ ਹੁਕਮ ਦਿੱਤਾ। ਇਸ ਹੁਕਮ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਫਿਰ ਕਦੇ ਆਪਣੇ ਘਰ ਵਾਪਸ ਨਾ ਗਏ ਤੇ ਇੱਥੇ ਹੀ ਰਹਿ ਕੇ ਗੁਰਮੁਖੀ ਸਿੱਖੀ ਦਾ ਪ੍ਰਚਾਰ ਅਤੇ ਸ਼ਸਤਰ ਵਿੱਦਿਆ ਦੀ ਸਿਖਲਾਈ ਦਿੰਦੇ ਰਹੇ। ਇਸ ਦੇ ਨਾਲ ਨਾਲ ਗਿਆਰਾਂ ਸਾਲ ਤੱਕ ਚੌਦਾਂ ਚੌਦਾਂ ਘੰਟੇ ਲਿਖ ਕੇ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਤਿਆਰ ਕੀਤੇ, ਜੋ ਇੱਕ ਇੱਕ ਕਰਕੇ ਚਾਰ ਤਖਤਾਂ 'ਤੇ ਭੇਜੇ ਗਏ। ਇੱਕ ਸਰੂਪ ਬਾਬਾ ਜੀ ਨੇ ਫਾਰਸੀ ਭਾਸ਼ਾ ਵਿੱਚ ਵੀ ਤਿਆਰ ਕੀਤਾ ਸੀ। ਇਸ ਤੋਂ ਇਲਾਵਾ ਕਈ ਪੋਥੀਆਂ ਵੀ ਤਿਆਰ ਕੀਤੀਆਂ ਸੀ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਗਏ ਸੀ ਤਾਂ ਉਹਨਾਂ ਦੀ ਮਦਦ ਲਈ ਬਾਬਾ ਦੀਪ ਸਿੰਘ ਜੀ ਵੀ ਸਰਹੰਦ ਪਹੁੰਚ ਗਏ ਸਨ। ਕਿਉਂਕਿ ਬਾਬਾ ਜੀ ਦੇ ਮਨ ਵਿੱਚ ਲੰਮੇ ਸਮੇਂ ਤੋਂ ਹੀ ਮਲਾਲ ਸੀ ਕਿ ਗੁਰੂ ਸਾਹਿਬ ਜੀ ਦੇ ਪਰਿਵਾਰ ਨਾਲ ਵਾਪਰੇ ਇਸ ਵਰਤਾਰੇ ਸਮੇਂ ਬਾਬਾ ਜੀ ਆਪਣੇ ਘਰ ਸਨ। ਹੁਣ ਬਾਬਾ banda singh bahadur ਨਾਲ ਆ ਕੇ ਬਾਬਾ ਜੀ ਨੇ ਇਸ ਜੰਗ ਵਿੱਚ ਅਹਿਮ ਰੋਲ ਅਦਾ ਕੀਤਾ। ਇਤਿਹਾਸਕਾਰ ਲਿਖਦੇ ਹਨ ਕਿ ਬਾਬਾ ਦੀਪ ਸਿੰਘ ਜੀ ਦਾ ਇੱਕ ਦੰਦ ਵੀ ਟੁੱਟ ਗਿਆ ਸੀ। ਹੁਣ ਗੱਲ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਅੰਤਿਮ ਜੀਵਨ ਬਾਰੇ। ਆਪਾਂ ਨੂੰ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਬਾਰੇ ਤਾਂ ਪਤਾ ਹੈ, ਪਰ ਇਸ ਪੂਰਨ ਇਤਿਹਾਸ ਬਾਰੇ ਅੱਜ ਤੁਹਾਨੂੰ ਦੱਸਦੇ ਹਾਂ। ਮੀਰ ਮੰਨੂ ਦੀ ਮੌਤ ਤੋਂ ਬਾਅਦ ਸਿੱਖ ਤੇਜ਼ੀ ਨਾਲ ਇੱਕ ਤਾਕਤਵਰ ਧਿਰ ਦੇ ਰੂਪ ਵਿੱਚ ਉੱਭਰ ਕੇ ਆਈ। ਮੀਰ ਮੰਨੂ ਉਹੀ ਸੀ ਜਿਸ ਨੇ ਜਨਤਕ ਸਿੱਖਾਂ ਦੇ ਕਤਲੇਆਮ ਦਾ ਹੁਕਮ ਜਾਰੀ ਕੀਤਾ ਸੀ। ਇਹ ਭਾਰਤ ਉੱਤੇ ਅਬਦਾਲੀ ਦੇ ਹਮਲਿਆਂ ਦਾ ਦੌਰ ਸੀ। ਅਬਦਾਲੀ ਭਾਰਤ ਵਿੱਚੋਂ ਗੱਡਿਆਂ ਦੇ ਗੱਡੇ ਖਜ਼ਾਨੇ ਦੇ ਅਤੇ ਔਰਤਾਂ ਨੂੰ ਲੁੱਟ ਕੇ ਲਿਆਉਂਦਾ ਸੀ, ਪਰੰਤੂ ਹਰ ਵਾਰ ਸਿੱਖ ਉਸ ਨੂੰ ਘੇਰ ਲੈਂਦੇ ਤੇ ਧੀਆਂ ਭੈਣਾਂ ਨੂੰ ਛੁਡਾ ਲੈਂਦੇ ਅਤੇ ਕੁਝ ਖਜ਼ਾਨਾ ਵੀ ਲੁੱਟ ਲੈਂਦੇ। ਅਬਦਾਲੀ ਆਪਣੇ ਚਾਰ ਹਮਲਿਆਂ ਦੌਰਾਨ ਤੰਗ ਆ ਕੇ ਲਾਹੌਰ ਦੇ ਸੂਬੇਦਾਰ ਨੂੰ ਪੁੱਛਦਾ ਹੈ ਕਿ ਸਿੱਖ ਕੌਣ ਹਨ ਤੇ ਉਹ ਜਵਾਬ ਦਿੰਦਾ ਹੈ ਕਿ ਸਿੱਖ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹਨ ਕਿ ਅਸੀਂ ਮਾਰ-ਮਾਰ ਕੇ ਥੱਕ ਗਏ ਹਾਂ, ਪਰ ਇਹ ਨਹੀਂ ਮੁੱਕਦੇ। ਇਹਨਾਂ ਦਾ ਗੁਰੂ darbar sahib ਦੇ ਸਰੋਵਰ ਵਿੱਚ ਪਤਾ ਨਹੀਂ ਕੀ ਸ਼ਕਤੀ ਪਾ ਗਿਆ, ਉੱਥੇ ਜਾ ਕੇ ਜਿਵੇਂ ਇਹ ਅਮਰ ਹੀ ਹੋ ਜਾਂਦੇ ਹਨ। ਅਬਦਾਲੀ ਆਪ ਤਾਂ ਕਾਬਲ ਵੱਲ ਮੁੜ ਗਿਆ ਤੇ ਆਪਣੇ ਪੁੱਤਰ ਤੈਮੂਰ ਨੂੰ ਲਾਹੌਰ ਦਾ ਅਤੇ ਜਹਾਨ ਖਾਂ ਨੂੰ Amritsar ਦਾ ਸੂਬੇਦਾਰ ਥਾਪ ਕੇ ਗਿਆ, ਜੋ ਮਰਜ਼ੀ ਕਰੋ, ਇਹ ਸਿੱਖ ਇਸ ਦੁਨੀਆਂ 'ਤੇ ਜਿਉਂਦੇ ਨਹੀਂ ਰਹਿਣੇ ਚਾਹੀਦੇ ਅਤੇ ਸਭ ਤੋਂ ਪਹਿਲਾਂ ਜਾਓ ਤੇ ਉਸ ਸਰੋਵਰ ਦਾ ਕੁਝ ਕਰੋ। ਇਸ ਤਰ੍ਹਾਂ ਜ਼ਾਲਮਾਂ ਨੇ ਹਮਲਾ ਕਰਕੇ ਪਵਿੱਤਰ ਸ੍ਰੀ darbar sahib ਨੂੰ ਢਹਿ ਢੇਰੀ ਕਰ ਦਿੱਤਾ ਅਤੇ ਸਰੋਵਰ ਨੂੰ ਮਿੱਟੀ ਤੇ ਗੰਦ ਨਾਲ ਭਰ ਦਿੱਤਾ। ਉਸ ਸਮੇਂ ਬਾਬਾ ਦੀਪ ਸਿੰਘ ਜੀ ਦੀ ਉਮਰ ਪਝੱਤਰ ਸਾਲ ਹੋ ਚੁੱਕੀ ਸੀ। darbar sahib ਦੀ ਇਸ ਬੇਅਦਬੀ ਦੀ ਖਬਰ ਜਦੋਂ ਬਜ਼ੁਰਗ ਬਾਬਾ ਦੀਪ ਸਿੰਘ ਜੀ ਕੋਲ ਪਹੁੰਚੀ ਤਾਂ ਗੁੱਸੇ ਨਾਲ ਉਹਨਾਂ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਡੋਲੇ ਫਰਕਣ ਲੱਗੇ। ਉਹ ਦਮਦਮਾ ਸਾਹਿਬ ਤੋਂ Amritsar ਲਈ ਰਵਾਨਾ ਹੋ ਗਏ। ਉਸ ਸਮੇਂ ਉਹਨਾਂ ਨਾਲ ਕੇਵਲ ਅੱਠ ਸਿੰਘ ਹੀ ਸਨ। ਪਿੰਡ-ਪਿੰਡ ਸੁਨੇਹਾ ਭੇਜਿਆ ਗਿਆ ਕਿ ਜਿਨ੍ਹਾਂ-ਜਿਨ੍ਹਾਂ ਨੇ darbar sahib ਦੀ ਬੇਅਦਬੀ ਦਾ ਬਦਲਾ ਲੈਣਾ ਤੇ ਗੁਰੂ ਘਰ ਲਈ ਪਿਆਰ ਹੈ, ਉਹ ਸ਼ਸਤਰ ਲੈ ਕੇ ਪਹੁੰਚਣ। ਸਿੰਘ ਜੁੜਦੇ ਗਏ। ਜਦੋਂ ਤੱਕ ਬਾਬਾ ਜੀ ਤਰਨ ਤਾਰਨ ਪਹੁੰਚੇ, ਉਦੋਂ ਤੱਕ ਸਿੰਘਾਂ ਦੀ ਗਿਣਤੀ ਚਾਰ ਹਜ਼ਾਰ ਤੋਂ ਟੱਪ ਗਈ ਸੀ। ਤਰਨ ਤਾਰਨ ਦੇ ਨੇੜੇ ਇਸ ਜਥੇ ਨੇ ਪੜਾਅ ਕੀਤਾ ਤੇ ਸਵੇਰੇ ਬਾਬਾ ਜੀ ਨੇ ਸ਼ਹਿਰ ਦੇ ਬਾਹਰ ਜਾ ਕੇ ਆਪਣੇ ਖੰਡੇ ਨਾਲ ਲਕੀਰ ਖਿੱਚ ਦਿੱਤੀ ਤੇ ਗੱਜ ਕੇ ਆਖਿਆ ਕਿ ਤੁਹਾਡੇ ਕੋਲ ਅਜੇ ਵੀ ਮੌਕਾ ਹੈ, ਜਿਸ ਨੂੰ ਗੁਰੂ ਤੋਂ ਜ਼ਿਆਦਾ ਪਰਿਵਾਰ ਨਾਲ ਮੋਹ ਹੈ, ਉਹ ਪਿੱਛੇ ਹਟ ਸਕਦਾ ਹੈ। ਜਿਸ ਨੂੰ ਗੁਰੂ ਲਈ ਸ਼ਹੀਦ ਹੋਣ ਦਾ ਚਾਅ ਹੈ, ਉਹ ਲਕੀਰ ਟੱਪ ਕੇ ਸਾਡੇ ਨਾਲ ਆ ਰਲੇ। ਤਾਂ ਸਾਰੇ ਦੇ ਸਾਰੇ ਸਿੰਘਾਂ ਨੇ ਲਕੀਰ ਟੱਪ ਕੇ ਜੈਕਾਰੇ ਛੱਡੇ। ਉੱਧਰ ਜਦੋਂ ਜਹਾਨ ਖਾਂ ਨੂੰ ਸਿੰਘਾਂ ਦੀ ਚੜ੍ਹਾਈ ਕਰਕੇ ਆਉਣ ਦਾ ਪਤਾ ਲੱਗਿਆ ਤਾਂ ਉਸਨੇ ਆਪਣੀ ਵੀਹ ਹਜ਼ਾਰ ਦੀ ਫੌਜ ਤਿਆਰ ਕਰ ਲਈ ਅਤੇ ਤੈਮੂਰ ਨੂੰ ਫੌਜ ਭੇਜਣ ਲਈ ਸੁਨੇਹਾ ਭੇਜ ਦਿੱਤਾ। ਚਾਰ ਹਜ਼ਾਰ ਸਿੰਘਾਂ ਦਾ ਵੀਹ ਹਜ਼ਾਰ ਦੀ ਫੌਜ ਨਾਲ ਗਵਾਰ ਪਿੰਡ ਵਿਖੇ ਸਾਹਮਣਾ ਹੁੰਦਾ ਹੈ ਤੇ ਵੱਡੇ ਪੱਧਰ 'ਤੇ ਕੱਟ-ਵੱਢ ਸ਼ੁਰੂ ਹੋ ਜਾਂਦੀ ਹੈ। ਪਝੱਤਰ ਸਾਲਾਂ ਦੇ ਬਾਬਾ ਦੀਪ ਸਿੰਘ ਜੀ ਚਿੱਟੇ ਘੋੜੇ 'ਤੇ ਸਵਾਰ ਹੋ ਕੇ, ਇੱਕ ਹੱਥ ਵਿੱਚ ਦੋ ਧਾਰੀ ਖੰਡਾ ਫੜ ਕੇ ਤੇ ਦੂਜੇ ਹੱਥ ਵਿੱਚ ਗੁਰਜ਼ ਫੜ ਕੇ ਦੁਸ਼ਮਣਾਂ 'ਤੇ ਕਹਿਰ ਬਣ ਕੇ ਬਰਸ ਗਏ।
ਅਠਾਰਾਂ ਸੇਰ ਦੇ ਖੰਡੇ ਦਾ ਤਾਂ ਸਾਰਿਆਂ ਨੂੰ ਪਤਾ ਹੈ, ਪਰ ਦੂਜੇ ਹੱਥ ਵਿੱਚ ਫੜੀ ਗੁਰਜ ਦਾ ਭਾਰ ਵੀ ਕਹਿੰਦੇ ਇੰਨਾ ਹੀ ਸੀ। ਅਫਗਾਨਾਂ ਦੇ ਚੋਟੀ ਦੇ ਜਰਨੈਲ ਮੁਹੰਮਦ ਕਰੀਮ ਬਖਸ਼ ਨੂੰ ਬਾਬਾ ਜੀ ਨੇ ਸਿਰ ਵਿੱਚ ਗੁਰਜ ਮਾਰ ਕੇ ਮਾਰਿਆ ਸੀ। ਇਸ ਤੋਂ ਬਾਅਦ ਬੜੀ ਹੈਰਾਨੀ ਵਾਲੀ ਘਟਨਾ ਵਾਪਰੀ ਤੇ ਪੂਰੀ ਜੰਗ ਦਾ ਨਕਸ਼ਾ ਬਦਲ ਕੇ ਰੱਖ ਦਿੱਤਾ। ਇੱਕ ਗੁਰੂ ਦਾ ਸਿੰਘ ਭਾਈ ਲਛਮਣ ਸਿੰਘ ਇਸ ਜੰਗ ਵਿੱਚ ਜਹਾਨ ਖਾਨ ਦੇ ਹਾਥੀ ਦੇ ਬਰਾਬਰ ਆਪਣੇ ਘੋੜੇ ਦਾ ਇੱਕ ਮਿੱਟੀ ਦੇ ਤੌੜੇ ਤੋਂ ਅਜਿਹੀ ਛਾਲ ਮਰਾਉਂਦਾ ਹੈ ਕਿ ਆਪਣੀ ਤੇਗ ਨਾਲ ਹਾਥੀ ਤੇ ਬੈਠੇ ਜਹਾਨ ਖਾਨ ਦਾ ਸਿਰ ਧੜ ਤੋਂ ਅਲੱਗ ਕਰ ਦਿੰਦਾ ਹੈ। ਜਿਵੇਂ ਹੀ ਜਰਨੈਲ ਦੀ ਮੌਤ ਹੁੰਦੀ ਹੈ, ਜੰਗ ਵਿੱਚ ਭਗਦੜ ਮੱਚ ਗਈ ਅਤੇ ਸਾਰੇ ਸਿਪਾਹੀ ਪਿੱਛੇ ਨੂੰ ਭੱਜਣ ਲੱਗੇ। ਸਿੰਘਾਂ ਨੇ ਇਹ ਜੰਗ ਫਤਿਹ ਕਰ ਲਈ। ਸਿੰਘਾਂ ਨੇ Amritsar ਵੱਲ ਵਧਣਾ ਜਾਰੀ ਰੱਖਿਆ। ਜਿਹੜੀ ਮੁਸਲਿਮ ਸੈਨਾ ਵਾਪਿਸ ਲਾਹੌਰ ਵੱਲ ਭੱਜ ਰਹੀ ਸੀ, ਉਹਨਾਂ ਦਾ ਮਿਲਾਪ ਸੈਨਾ ਸਮੇਤ ਆ ਰਹੇ ਤੈਮੂਰ ਨਾਲ ਹੁੰਦਾ ਹੈ। ਤੈਮੂਰ ਨੇ ਉਹਨਾਂ ਭੱਜ ਕੇ ਆ ਰਹੇ ਸੈਨਿਕਾਂ ਨੂੰ ਵੀ ਆਪਣੇ ਨਾਲ ਰਲਾ ਲਿਆ ਤੇ ਜੰਗ ਦੇ ਮੈਦਾਨ ਵੱਲ ਤੁਰ ਪਿਆ। ਹੁਣ ਇੱਕ ਵਾਰ ਫੇਰ ਸਿੰਘ ਤੇ ਤੈਮੂਰ ਦੀ ਫੌਜ ਆਹਮੋ ਸਾਹਮਣੇ ਹੋਈ। ਹੁਣ ਦੁਸ਼ਮਣ ਦੀ ਫੌਜ ਲਗਭਗ ਦੁੱਗਣੀ ਹੋ ਚੁੱਕੀ ਸੀ ਤੇ ਜੰਗ ਫੇਰ ਸ਼ੁਰੂ ਹੋ ਗਈ। ਬਾਬਾ ਜੀ ਆਪਣੇ ਘੋੜੇ ਤੇ ਦੁਸ਼ਮਣਾਂ ਤੇ ਬਿਜਲੀ ਵਾਂਗ ਗਰਜਣ ਲੱਗੇ। ਦੁਸ਼ਮਣਾਂ ਵੱਲੋਂ ਬਾਬਾ ਜੀ ਦੇ ਘੋੜੇ ਦੀ ਧੌਣ ਤੇ ਵਾਰ ਕੀਤਾ ਜਾਂਦਾ ਹੈ। ਘੋੜਾ ਜ਼ਖਮੀ ਹੋ ਕੇ ਡਿੱਗ ਜਾਂਦਾ ਹੈ ਤੇ ਸ਼ਹੀਦੀ ਪਾ ਜਾਂਦਾ ਹੈ। ਫਿਰ ਬਾਬਾ ਜੀ ਦੁਸ਼ਮਣਾਂ ਨੂੰ ਵੱਢਦੇ ਹੋਏ ਪੈਦਲ ਹੀ darbar sahib ਵੱਲ ਤੁਰ ਪੈਂਦੇ ਹਨ। ਤਾਂ ਆਪਣੀ ਸੈਨਾ ਦਾ ਨੁਕਸਾਨ ਹੁੰਦਾ ਦੇਖ ਕੇ ਇੱਕ ਮੁਸਲਮਾਨ ਜ ਜਰਨੈਲ ਬਾਬਾ ਜੀ ਨੂੰ ਇਕੱਲੇ ਨਾਲ ਇਕੱਲਾ ਲੜਨ ਲਈ ਵੰਗਾਰਦਾ ਹੈ। ਹੁਣ ਦੋਨੋਂ ਬਹਾਦਰ ਸੂਰਮੇ ਇੱਕ ਦੂਜੇ ਨਾਲ ਮੁਕਾਬਲਾ ਕਰ ਰਹੇ ਸਨ। ਇੱਕ ਪਾਸੇ ਪਝੱਤਰ ਸਾਲਾਂ ਦੇ Baba Deep Singh Ji ਤੇ ਦੂਜੇ ਪਾਸੇ ਪੈਂਤੀ ਸਾਲਾਂ ਅਯਾਨ ਖਾਨ। ਕਾਫੀ ਸਮਾਂ ਲੜਾਈ ਚੱਲਦੀ ਰਹੀ। ਆਖਿਰ ਅੰਤ ਅਜਿਹਾ ਸਮਾਂ ਆਇਆ ਜਦੋਂ ਦੋਹਾਂ ਸੂਰਮਿਆਂ ਨੇ ਇੱਕੋ ਸਮੇਂ ਵਾਰ ਕੀਤਾ ਅਤੇ ਇਸ ਵਾਰ ਨਾਲ ਦੋਨਾਂ ਜਰਨੈਲਾਂ ਦੇ ਸਿਰ ਧੜ ਤੋਂ ਵੱਖ ਹੋ ਗਏ। Baba Deep Singh Ji ਦਾ ਸਿਰ ਧਰਤੀ ਤੇ ਡਿੱਗ ਗਿਆ ਅਤੇ ਡਿੱਗਿਆ ਪਿਆ ਸਿਰ ਵੇਖ ਕੇ ਇੱਕ ਸਿੰਘ ਨੇ ਭਾਵੁਕ ਹੋ ਕੇ ਕਿਹਾ ਕਿ ਬਾਬਾ ਜੀ, ਤੁਸੀਂ ਤਾਂ ਅਰਦਾਸ ਵਿੱਚ ਬਚਨ ਕਰਕੇ ਤੁਰੇ ਸੀ ਕਿ darbar sahib ਨੂੰ ਆਜ਼ਾਦ ਕਰਾ ਕੇ ਉੱਥੇ ਪਹੁੰਚੋਗੇ, ਪਰ ਤੁਸੀਂ ਤਾਂ ਇੱਥੇ ਹੀ ਸ਼ਹੀਦੀ ਪਾ ਗਏ, ਇਹ ਬਚਨ ਅਧੂਰਾ ਹੀ ਰਹਿ ਜਾਵੇਗਾ। ਤਾਂ ਇਹ ਸੁਣ ਕੇ ਬਾਬਾ ਜੀ ਦਾ ਸਰੀਰ ਹਰਕਤ ਵਿੱਚ ਆਇਆ। ਉਹਨਾਂ ਨੇ ਉੱਠ ਕੇ ਆਪਣਾ ਸੀਸ ਖੱਬੀ ਤਲੀ ਤੇ ਧਰ ਲਿਆ ਤੇ ਸੱਜੇ ਹੱਥ ਵਿੱਚ ਖੰਡਾ ਫੜ ਕੇ ਦੁਸ਼ਮਣਾਂ ਨੂੰ ਵੱਢਦੇ ਹੋਏ ਫਿਰ ਤੋਂ ਅੱਗੇ ਵਧਣ ਲੱਗੇ। ਜਦੋਂ ਦੁਸ਼ਮਣਾਂ ਨੇ ਵੇਖਿਆ ਕਿ ਇਹ ਸਿੰਘ ਤਾਂ ਮਰ ਕੇ ਵੀ ਨਹੀਂ ਰੁਕਦੇ, ਤਾਂ ਦੁਸ਼ਮਣ ਫੌਜ Baba Deep Singh Ji ਨੂੰ ਵੇਖ ਕੇ ਇੰਨੀ ਘਬਰਾ ਗਈ ਕਿ ਆਪਣੇ ਹਥਿਆਰ ਸੁੱਟ ਕੇ ਭੱਜਣ ਲੱਗੀ। ਬਾਬਾ ਜੀ ਦੇ ਸੀਸ ਤੇ ਸਰੀਰ ਦੋਨਾਂ ਵਿੱਚੋਂ ਖੂਨ ਦੀਆਂ ਧਾਰਾਂ ਵਹਿ ਰਹੀਆਂ ਸਨ। darbar sahib ਪਹੁੰਚਣ ਤੱਕ ਉਹਨਾਂ ਨੇ ਤੁਰਨਾ ਜਾਰੀ ਰੱਖਿਆ ਅਤੇ ਆਖਰਕਾਰ ਪਰਿਕਰਮਾ ਵਿੱਚ ਪਹੁੰਚ ਕੇ ਆਪਣਾ ਸੀਸ ਗੁਰੂ ਨੂੰ ਭੇਟ ਕਰਕੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਦਾ ਆਪਣਾ ਬਚਨ ਪੂਰਾ ਕੀਤਾ ਤੇ ਉਸ ਤੋਂ ਬਾਅਦ ਹੀ ਬਾਬਾ ਜੀ ਸ਼ਹੀਦ ਹੋਏ।
ਜਿੱਥੇ ਬਾਬਾ ਜੀ ਸ਼ਹੀਦ ਹੋਏ, ਉੱਥੇ ਸੰਗਤਾਂ ਨਤਮਸਤਕ ਹੁੰਦੀਆਂ ਹਨ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।